Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਨਿਆਲ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ, ਕੈਨੇਡਾ ਤੋਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੱਡਾ ਐਲਾਨ ਕੀਤਾ ਹੈ। ਇੱਕ ਹੋਰ ਵੱਡਾ ਝਟਕਾ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਿੱਤਾ ਹੈ। ਤਾਂ ਦੋ ਹਜ਼ਾਰ ਪੱਚੀ ਛੱਬੀ ਚ ਇਹ ਸੀਮਾ ਜਿਹੜੀ ਹੈ ਵਿਦਿਆਰਥੀਆਂ ਦੀ ਦਸ ਫੀਸਦ ਹੋਰ ਘਟਾ ਦਿੱਤੀ ਜਾਵੇਗੀ। ਜਿੱਥੇ ਲੱਖਾਂ ਬੱਚੇ ਪ੍ਰਵਾਸ ਕਰ ਰਹੇ ਨੇ ਵਿਦਿਆਰਥੀ ਸਟੱਡੀ ਵੀਜ਼ੇ ਤੇ, Study Permit ਤੇ, ਤਾਂ ਹੁਣ ਕੈਨੇਡਾ ਸਰਕਾਰ ਹੋਰ ਸਖਤੀ ਕਰ ਰਹੀ ਹੈ, ਦਸ ਫੀਸਦ Study Permit ਹੋਰ ਘਟਾ ਦਿੱਤੇ ਜਾਣਗੇ। ਹੋਰ ਕੀ ਐਲਾਨ ਕੀਤੇ ਗਏ ਨੇ? ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਗਈ ਹੈ, ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਵੀ ਸਖਤੀ ਕੀਤੀ ਗਈ ਹੈ। ਤਾਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਦੇ ਲਈ ਤੁਹਾਨੂੰ ਦੋ ਵਾਰ Ielts ਕਰਨੀ ਪਵੇਗੀ। ਇੱਕ ਵਾਰ ਤੁਸੀਂ ਭਾਰਤ 'ਚ Ielts ਕਰਕੇ ਜਾਂਦੇ ਹੋ ਔਰ ਜਦੋਂ ਤੁਸੀਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਵੋਗੇ ਤਾਂ ਉਦੋਂ ਫਿਰ ਇੱਕ ਅੰਗਰੇਜ਼ੀ ਜਾਂ ਫ੍ਰੈਂਚ 'ਚ ਤੁਹਾਨੂੰ ਉੱਥੇ ਟੈਸਟ ਦੇਣਾ ਪਵੇਗਾ। ਤਾਂ ਇਹ ਕਿਤੇ ਨਾ ਕਿਤੇ ਵੱਡੀ ਸਖਤੀ ਹੈ। ਔਰ ਨਾਲ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਸਟੱਡੀ ਵੀਜ਼ੇ ਦੀ, ਤਾਂ ਸਟੱਡੀ ਵੀਜ਼ਾ ਲੈ ਕੇ ਜਾਣ ਵਾਲੇ ਬੱਚਿਆਂ ਲਈ ਬਹੁਤ ਵੱਡਾ ਝਟਕਾ ਹੈ ਕਿ ਦਸ ਫੀਸਦ ਹੋਰ ਘਟਾ ਦਿੱਤੀ ਜਾਵੇਗੀ। ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਲੱਖ ਤੋਂ ਵੱਧ ਬੱਚਿਆਂ ਨੇ ਪ੍ਰਵਾਸ ਕੀਤਾ, ਤਾਂ ਹੁਣ ਜੇਕਰ ਉਸ ਦੇ ਵਿੱਚ ਕਟੌਤੀ ਲੱਗੇਗੀ ਤਾਂ ਕਰੀਬ ਤਿੰਨ ਤੋਂ ਚਾਰ ਤਿੰਨ ਤੋਂ ਚਾਰ ਲੱਖ ਦੇ ਵਿਚਕਾਰ ਹੀ ਉਹ ਬੱਚੇ ਰਹਿ ਜਾਣਗੇ। ਔਰ ਨਾਲ ਦੇ ਨਾਲ ਇੰਨਾ ਹੀ ਨਹੀਂ, ਕੈਨੇਡਾ ਸਰਕਾਰ ਆਉਣ ਵਾਲੇ ਸਮੇਂ 'ਚ ਇਸ ਨੂੰ ਪੰਜ ਫੀਸਦ ਤੱਕ ਲੈ ਕੇ ਆਵੇਗੀ। ਪੰਜ ਫੀਸਦ ਬੱਚੇ ਹੀ ਜਿਹੜੇ ਆ ਕੈਨੇਡਾ ਜਾ ਸਕਣਗੇ। ਇਹ ਵੱਡਾ ਝਟਕਾ, ਕਿਉਂਕਿ ਹਾਲ ਹੀ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡੀਅਨ ਦੇ ਲੋਕਾਂ ਦੇ ਲਈ, ਕੈਨੇਡੀਅਨ ਸਿਟੀਜ਼ਨ ਲੋਕਾਂ ਦੇ ਹੱਕ 'ਚ ਇਹ ਫੈਸਲਾ ਲਿਆ ਕਿ ਹੁਣ ਮੌਕਾ ਕੈਨੇਡਾ ਦੇ ਯੁਵਾ ਨੌਜਵਾਨ ਪੀੜ੍ਹੀ ਦੇ ਲਈ ਹੈ ਔਰ ਮਾਰਕੀਟ ਲੇਬਰ ਜਿਹੜੀ ਮਾਰਕੀਟ ਹੈ, ਲੇਬਰ ਮਾਰਕੀਟ ਹੈ, ਉਹ ਵੀ ਬਦਲ ਗਈ ਹੈ। ਇਸ ਕਰਕੇ ਇਹ ਐਲਾਨ ਜਿਹੜੇ ਨੇ ਲਗਾਤਾਰ ਕੀਤੇ ਜਾ ਰਹੇ ਨੇ। ਕਦੇ ਸਪਾਊਸ ਵੀਜ਼ੇ ਤੇ ਵੀ ਸਖਤੀ ਇਸ ਤਰੀਕੇ ਨਾਲ ਕੀਤੀ ਗਈ ਹੈ। ਸਪਾਊਸ ਵੀਜ਼ਾ ਪਹਿਲਾਂ ਗ੍ਰੈਜੂਏਸ਼ਨ ਵਾਲਿਆਂ ਨੂੰ ਮਿਲ ਜਾਂਦਾ ਸੀ, ਪਰ ਉਹ ਵੀ ਹੁਣ ਪੋਸਟ ਗ੍ਰੈਜੂਏਟ ਜਿਹੜਾ ਜੀਵਨ ਸਾਥੀ ਆ ਉਸ ਦੇ ਜੀਵਨ ਸਾਥੀ ਨੂੰ ਮਿਲੇਗਾ ਔਰ ਉਸ ਦੇ ਵਿੱਚ ਵੀ ਸੋਲਾਂ ਮਹੀਨਿਆਂ ਦਾ ਤੁਹਾਡਾ ਕੋਰਸ ਹੋਵੇਗਾ ਤਾਂ ਹੀ ਤੁਹਾਨੂੰ ਜਿਹੜਾ ਉਹ ਨਾਲ ਰਹਿਣ ਦੀ ਯੋਗਤਾ ਦਿੱਤੀ ਜਾਵੇਗੀ, ਨਾਲ ਰਹਿਣ ਦਿੱਤਾ ਜਾਵੇਗਾ ਤੁਹਾਡੇ ਜੀਵਨ ਸਾਥੀ ਨੂੰ। ਔਰ ਗ੍ਰੈਜੂਏਸ਼ਨ ਵਾਲਿਆਂ ਲਈ ਤਾਂ ਬਹੁਤ ਹੀ ਵੱਡਾ ਝਟਕਾ ਹੈ। ਸਿੱਧੇ ਤੌਰ ਤੇ ਮਾਰਕ ਮਿਲਰ ਹੋਰਾਂ ਨੇ ਕਿਹਾ ਹੈ ਕਿ ਆਪਣੀ ਪੜ੍ਹਾਈ ਕਰੋ ਤੇ ਆਪਣੇ ਮੁਲਕ ਵਾਪਸ ਜਾਓ। ਇਹ ਕੈਨੇਡਾ ਹੁਣ ਸਿੱਧੇ ਤੌਰ ਤੇ ਕਹਿਣਾ ਸ਼ੁਰੂ ਕਰ ਚੁੱਕਿਆ ਹੈ। ਔਰ ਇੰਨਾ ਹੀ ਨਹੀਂ, ਬਹੁਤ ਸਾਰੇ ਕਾਨੂੰਨ ਇਸ ਮਹੀਨੇ ਵੀ ਲਾਗੂ ਹੋਏ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨ ਹੋਰ ਲਾਗੂ ਹੋਣ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਦਸ ਫੀਸਦ ਘਟਾਏ ਗਿਆ, ਪਰ ਆਉਣ ਵਾਲੇ ਸਮੇਂ ਦੋ ਹਜ਼ਾਰ ਛੱਬੀ ਤੱਕ ਪੰਜ ਫੀਸਦ ਬੱਚੇ ਹੀ ਪ੍ਰਵਾਸ ਜਿਹੜੇ ਉਹ ਕਰ ਸਕਣਗੇ, ਕਿਉਂਕਿ ਕੈਨੇਡਾ ਦੀ ਜਿਹੜੀ ਲਗਾਤਾਰ ਵੱਧ ਰਹੀ ਆਬਾਦੀ ਔਰ ਕੈਨੇਡਾ ਦੀ ਇਕਨੋਮੀ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਕੰਮ ਉਸ ਤਰੀਕੇ ਦਾ ਹੈ ਨਹੀਂ ਹੈ, ਕੰਮ ਬੱਚਿਆਂ ਨੂੰ ਮਿਲ ਨਹੀਂ ਰਹੀ ਹੈ। ਕੈਨੇਡਾ ਦੀ ਧਰਤੀ ਦੀ ਅਸਲ ਸੱਚਾਈ ਜਿਹੜੀ ਹੈ ਉਹ ਅਕਸਰ ਅਸੀਂ ਵੀਡੀਓਜ਼ ਦੇਖਦੇ ਹਾਂ, ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ ਔਰ ਬੱਚੇ ਪਰੇਸ਼ਾਨ ਹੋ ਰਹੇ ਨੇ ਔਰ ਕੈਨੇਡਾ ਸਰਕਾਰ ਵੀ ਇਸ ਤੋਂ ਬਹੁਤ ਪਰੇਸ਼ਾਨ ਹੈ, ਕਿਉਂਕਿ ਕੈਨੇਡਾ ਦੇ ਲੋਕ ਵੀ ਇਹ ਝੰਡਾ ਚੁੱਕ ਕੇ ਖੜੇ ਨੇ ਕਿ ਇਹਨਾਂ ਪ੍ਰਵਾਸ ਨਾ ਵਧਾਇਆ ਜਾਵੇ, ਨਹੀਂ ਤਾਂ ਸਾਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਔਰ ਦੂਜੇ ਪਾਸੇ ਜੋ ਵਰਕ ਪਰਮਿਟ ਤੇ ਕਟੌਤੀ ਕੀਤੀ ਗਈ ਹੈ ਕਿ ਦਸ ਫੀਸਦ ਹੋਰ ਵਰਕ ਪਰਮਿਟ ਜਿਹੜਾ ਘਟਾਇਆ ਗਿਆ ਕਿ ਕਿਸੇ ਵੀ ਕੰਪਨੀ 'ਚ ਕਿਤੇ ਵੀ ਕੋਈ ਪ੍ਰਵਾਸੀ ਕੰਮ ਕਰ ਰਿਹਾ, ਇੰਟਰਨੈਸ਼ਨਲ ਸਟੂਡੈਂਟ ਕੰਮ ਕੰਮ ਕਰ ਕੰਮ ਕਰ ਰਿਹਾ ਹੈ, ਉਸ 'ਚ ਦਸ ਫੀਸਦ ਜਿਹੜੀ ਹੈ ਹੋਰ ਕਟੌਤੀ ਕੀਤੀ ਗਈ ਸੀ, ਜਿਸ ਤੋਂ ਬਾਅਦ ਸਟੂਡੈਂਟਸ ਨੇ ਧਰਨਾ ਲਗਾਇਆ ਸੀਗਾ। ਔਰ ਹੁਣ ਧਰਨਾ ਲਗਾਉਣ ਤੋਂ ਬਾਅਦ ਹਾਲਾਂਕਿ ਉਹਨਾਂ ਦੀ ਸੁਣਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਪਰ ਉਸ ਤੋਂ ਬਾਅਦ ਇਹ ਝਟਕੇ ਤੇ ਝਟਕਾ ਜਿਹੜਾ ਕੈਨੇਡਾ ਸਰਕਾਰ ਜਿਹੜੀ ਦੇ ਰਹੀ ਹੈ, ਉਹ ਇੱਕ ਵੱਡੀ ਚਿੰਤਾ ਜਿਹੜੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਬਣ ਚੁੱਕੀ ਹੈ, ਜਿਹੜੇ ਉੱਥੇ ਰਹਿ ਰਹੇ ਨੇ ਜਾਂ ਫਿਰ ਜਿਹੜੇ ਇੱਥੋਂ ਜਾਣ ਦੀ ਤਿਆਰੀ ਕਰ ਰਹੇ ਨੇ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਇੰਨਾ ਹੀ ਨਹੀਂ, ਇਸ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਹੈ ਕਿ ਜਿਹੜੇ ਟੂਰਿਸਟ ਵੀਜ਼ਾ ਨੇ ਉਸ 'ਚ ਵੀ ਜਿਹੜਾ ਅਫਸਰ ਸਖਤੀ ਵਿਖਾਉਣ, ਅਫਸਰ ਇਹ ਟੂਰਿਸਟ ਵੀਜ਼ਾ ਲਾਉਣ ਵੇਲੇ ਪੂਰਨ ਤੌਰ ਤੇ ਸਖਤੀ ਲਾਵੇ, ਕਿਉਂਕਿ ਟੂਰਿਸਟ ਵੀਜ਼ਾ ਵਾਲਿਆਂ ਲਈ ਵੀ ਪਹਿਲਾਂ ਜਿਹੜੀ ਆਫਰ ਕਰੋਨਾ ਸਮੇਂ ਕੈਨੇਡਾ ਨੇ ਖੋਲ੍ਹੀ ਸੀ ਕਿ ਉਹ ਕੰਮ ਕਰ ਸਕਦੇ ਨੇ, ਉਸ ਤੇ ਵੀ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ। ਹੁਣ ਟੂਰਿਸਟ ਵੀਜ਼ਾ ਤੇ ਜਾਣ ਵਾਲੇ ਕੋਈ ਵੀ ਵਿਅਕਤੀ, ਭਾਰਤੀ ਹੋਵੇ ਚਾਹੇ ਕੋਈ ਵੀ ਹੋਵੇ, ਉਹ ਉਸ ਵੀਜ਼ਾ ਤੇ ਕੰਮ ਨਹੀਂ ਕਰ ਸਕਦਾ। ਇਸ ਵਕਤ ਦੀ ਅਹਿਮ ਜਾਣਕਾਰੀ ਇਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।